ਬਾਜਾਂ ਵਾਲਿਆ ਕਰਾਂ ਕੀ ਸਿਫਤ ਤੇਰੀ, ਉੱਚੀ ਸੁੱਚੀ ਤੇ ਵੱਖਰੀ ਸ਼ਾਨ ਹੈ ਜੀ। ਕਰਕੇ ਦੋ ਤੋਂ ਤਿੰਨ ਤੈਂ ਹਿੰਦ ਵਾਲੀ, ਰੱਖ ਲਈ ਜੋ ਡੁੱਬਦੀ ਆਣ ਹੈ ਜੀ। ਦਾਨੀ ਬਹੁਤ ਨੇ ਇਸ ਜਹਾਨ ਉੱਤੇ, ਦਾਨੀ ਬਹੁਤ ਨੇ ਇਸ ਜਹਾਨ ਉੱਤੇ, ਦਿੱਤਾ ਵੱਖਰਾ ਪੁੱਤਾਂ ਦਾ ਦਾਨ ਹੈ ਜੀ। ਕਮਲ ਆਖਦਾ ਕੌਮ ਨਹੀਂ ਭੁੱਲ ਸਕਦੀ, ਦਿੱਤਾ ਆਪ ਨੇ ਜੋ ਬਲੀਦਾਨ ਹੈ ਜੀ, ਦਿੱਤਾ ਆਪ ਨੇ ਜੋ ਬਲੀਦਾਨ ਹੈ ਜੀ। ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਉਸਤਤੀ ਦੇ ਵਿੱਚ ਬਰ੍ਹਿਆਂ ਵਾਲੇ ਕਮਲ ਲਿਖਾਰੀ ਨੇ ਜਿਵੇਂ ਦੋ ਤਾਰਾ ਛੰਦ ਲਿਖਿਆ ਹੈ, ਕਵੀਸ਼ਰੀ ਜਥਾ ਬੇਨਤੀ ਇਉਂ ਕਰਦਾ ਹੈ।
ਸਿਫਤ ਗੁਰੂ ਦਸ਼ਮੇਸ਼ ਦੀ ਕਰੀਏ ਮਨ ਚਿਤ ਲਾਏ। ਕਲਗੀਧਰ ਕਿਰਪਾਲ ਜੀ ਹੋਣਾ ਸਦਾ ਸਹਾਏ।
ਗੁਰੂ ਬਾਜਾਂ ਵਾਲੇ ਦੀ ਮੈਥੋਂ ਸਿਫਤ ਲਿਖੀ ਨਾ ਜਾਵੇ, ਮੇਰੀ ਕੀ ਹਸਤੀ ਹੈ ਲਿਖਦੀ ਕਲਮ ਗੁਰੂ ਲਿਖਵਾਵੇ। ਮੇਰੀ ਕੀ ਹਸਤੀ ਹੈ ਲਿਖਦੀ ਕਲਮ ਗੁਰੂ ਲਿਖਵਾਵੇ।
ਧੰਨ ਤੇਰਾ ਜਿਗਰਾ ਹੈ ਦਾਤਾ, ਧੰਨ ਤੇਰੀ ਕੁਰਬਾਨੀ। ਅੱਜ ਪੂਰੀ ਦੁਨੀਆ ਤੇ ਤੇਰਾ ਦਿਸਦਾ ਨੀ ਕੋਈ ਸਾਨੀ। ਅੱਜ ਪੂਰੀ ਦੁਨੀਆ ਤੇ ਤੇਰਾ ਦਿਸਦਾ ਨੀ ਕੋਈ ਸਾਨੀ।
ਦੁਖੀ ਵਿਪਰ ਜਨਾਂ ਨੇ ਆ ਕੀਤੀ ਸਤਿਗੁਰ ਨੂੰ ਅਰਜ਼ੋਈ। ਰੱਖੋ ਹਿੰਦ ਡੁੱਬਦੀ ਨੂੰ, ਆਸਰਾ ਥੋਡੇ ਬਿਨ ਨਾ ਕੋਈ। ਰੱਖੋ ਹਿੰਦ ਡੁੱਬਦੀ ਨੂੰ, ਆਸਰਾ ਥੋਡੇ ਬਿਨ ਨਾ ਕੋਈ।
ਦਿੱਲੀ ਵੱਲ ਤੋਰੇ ਨੇ, ਦਿੱਲੀ ਵੱਲ ਤੋਰੇ ਨੇ ਪਿਤਾ ਜੀ ਜੋ ਵੱਡੇ ਬਲਦਾਨੀ। ਅੱਜ ਪੂਰੀ ਦੁਨੀਆ ਤੇ ਤੇਰਾ ਦਿਸਦਾ ਨੀ ਕੋਈ ਸਾਨੀ। ਅੱਜ ਪੂਰੀ ਦੁਨੀਆ ਤੇ ਤੇਰਾ ਦਿਸਦਾ ਨੀ ਕੋਈ ਸਾਨੀ।
1699 ਦਾ ਦਿਵਸ ਵਿਸਾਖੀ ਵਾਲਾ ਆਇਆ, ਪੰਜ ਪਿਆਰੇ ਸਾਜ ਲਏ, ਅੰਮ੍ਰਿਤ ਪੰਜਾਂ ਤਾਈਂ ਛਕਾਇਆ। ਪੰਜ ਪਿਆਰੇ ਸਾਜ ਲਏ, ਅੰਮ੍ਰਿਤ ਪੰਜਾਂ ਤਾਈਂ ਛਕਾਇਆ।
ਕੱਟ ਚੱਕਰ 84 ਦਾ, ਕੱਟ ਚੱਕਰ 84 ਦਾ, ਪੰਜੇ ਕੀਤੇ ਅੰਬਰ ਜਹਾਨੀ। ਅੱਜ ਪੂਰੀ ਦੁਨੀਆ ਤੇ ਤੇਰਾ ਦਿਸਦਾ ਨੀ ਕੋਈ ਸਾਨੀ। ਅੱਜ ਪੂਰੀ ਦੁਨੀਆ ਤੇ ਤੇਰਾ ਦਿਸਦਾ ਨੀ ਕੋਈ ਸਾਨੀ।
ਜੋ ਜ਼ਾਲਮ ਰਾਜੇ ਸੀ, ਸਾਰੇ ਜੰਗਾਂ ਵਿੱਚ ਹਰਾਇਆ। ਲਿਖਿਆ ਪਰਵਾਨਾ ਜੋ ਉਹਨੇ ਔਰੰਗਜ਼ੇਬ ਮੁਕਾਇਆ। ਲਿਖਿਆ ਪਰਵਾਨਾ ਜੋ ਉਹਨੇ ਔਰੰਗਜ਼ੇਬ ਮੁਕਾਇਆ।
ਗੁਰੂ ਪੰਥ ਖਾਲਸੇ ਦੇ, ਗੁਰੂ ਪੰਥ ਖਾਲਸੇ ਦੇ, ਝੁੱਲਣ ਝੰਡੇ ਵਿੱਚ ਅਸਮਾਨੀ। ਅੱਜ ਪੂਰੀ ਦੁਨੀਆ ਤੇ ਤੇਰਾ ਦਿਸਦਾ ਨੀ ਕੋਈ ਸਾਨੀ। ਅੱਜ ਪੂਰੀ ਦੁਨੀਆ ਤੇ ਤੇਰਾ ਦਿਸਦਾ ਨੀ ਕੋਈ ਸਾਨੀ।
ਜੋ ਕਵੀ ਕਵੀਸ਼ਰ ਸੀ, ਇਸ ਜ਼ਮਾਨੇ ਨੇ ਠੁਕਰਾਇਆ। ਗੁਰ ਸ਼ਰਨੀ ਜੋ ਆਇਆ, ਆਪ ਨੇ ਸਭ ਦਾ ਮਾਣ ਵਧਾਇਆ। ਗੁਰ ਸ਼ਰਨੀ ਜੋ ਆਇਆ, ਆਪ ਨੇ ਸਭ ਦਾ ਮਾਣ ਵਧਾਇਆ।
ਮਹਿਮਾ ਬੇਅੰਤ ਬੜੀ, ਮਹਿਮਾ ਬੇਅੰਤ ਬੜੀ, ਕਵੀਆਂ ਤੋਂ ਨਾ ਜਾਏ ਬਖਾਨੀ। ਅੱਜ ਪੂਰੀ ਦੁਨੀਆ ਤੇ ਤੇਰਾ ਦਿਸਦਾ ਨੀ ਕੋਈ ਸਾਨੀ। ਅੱਜ ਪੂਰੀ ਦੁਨੀਆ ਤੇ ਦਿਸਦਾ ਕੋਈ ਨੀ ਤੇਰਾ ਸਾਨੀ।
ਮਾਧੋ ਵੈਰਾਗੀ ਨੂੰ ਆਪ ਨੇ ਬੰਦਾ ਸਿੰਘ ਬਣਾਤਾ। ਪੰਜਾਬ ਤੋਰ ਦਿੱਤਾ, ਦਿੱਤੇ ਤੀਰ ਥਾਪੜਾ ਲਾਤਾ। ਪੰਜਾਬ ਤੋਰ ਦਿੱਤਾ, ਦਿੱਤੇ ਤੀਰ ਥਾਪੜਾ ਲਾਤਾ।
ਸਰਹੰਦ ਫਤਿਹ ਕੀਤਾ, ਸਰਹੰਦ ਫਤਿਹ ਕੀਤਾ, ਕੀਤੀ ਜਬਰ ਜਿਆਂ ਦੀ ਹਾਨੀ। ਅੱਜ ਪੂਰੀ ਦੁਨੀਆ ਤੇ ਤੇਰਾ ਦਿਸਦਾ ਨੀ ਕੋਈ ਸਾਨੀ। ਅੱਜ ਪੂਰੀ ਦੁਨੀਆ ਤੇ ਤੇਰਾ ਦਿਸਦਾ ਨੀ ਕੋਈ ਸਾਨੀ।
ਮਾਂ ਬਾਪ ਸੁੱਤ ਚਾਰੇ ਵਾਰੇ, ਧਰਮ ਦੀ ਜੋਤ ਜਗਾ ਗਏ। ਸਮਝਾ ਗਏ ਦੁਨੀਆ ਨੂੰ, ਯੋਧੇ ਹੱਸ ਸ਼ਹੀਦੀ ਪਾ ਗਏ। ਸਮਝਾ ਗਏ ਦੁਨੀਆ ਨੂੰ, ਯੋਧੇ ਹੱਸ ਸ਼ਹੀਦੀ ਪਾ ਗਏ।
ਓ ਬਰਿਆਂ ਦਾ ਕਮਲ ਕਹੇ, ਬਰਿਆਂ
ਦਾ ਕਮਲ ਕਹੇ, ਸਿੱਖੀ ਕਾਇਮ ਨਿਸ਼ਾਨੀ।
ਕਰ ਗਏ
ਅੱਜ ਸਾਰੀ ਦੁਨੀਆ ਤੇ ਤੇਰਾ ਦਿਸਦਾ ਨੀ ਕੋਈ ਸਾਨੀ। ਅੱਜ ਪੂਰੀ ਦੁਨੀਆ ਤੇ ਤੇਰਾ ਦਿਸਦਾ ਨਾ ਕੋਈ ਸਾਨੀ।